ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਏਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਗੁਰੂ ਕਿਰਪਾ ਸਦਕਾ ਰੋਜ਼ਾਨਾ ਦੀ ਤਰ੍ਹਾਂ ਸ਼ਾਮਾਂ ਵੇਲੇ ਦੇ ਦੀਵਾਨਾਂ ਦੇ ਅੰਦਰ ਆਪ ਜੀ ਨੇ ਜੁੜ ਕੇ ਗੁਰੂ ਸਵਾਰਿਆਂ ਪਾਸੋਂ ਅੰਮ੍ਰਿਤਮਈ ਪਾਵਨ ਗੁਰਬਾਣੀ ਦਾ ਪਾਠ ਅਤੇ ਕੀਰਤਨ ਸਰਵਣ ਕੀਤਾ ਹੈ। ਚੱਲ ਰਹੀ ਲੜੀਵਾਰ ਭਗਤ ਕਬੀਰ ਸਾਹਿਬ ਜੀ ਦੀ ਸ਼ਬਦਾਂ ਦੀ ਵਿਚਾਰ, ਭੈਰੋ ਰਾਗ ਦਾ ਸਤਾਰਾਂ ਨੰਬਰ ਸ਼ਬਦ ਜਿਸ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਆਓ ਪਾਵਨ ਸ਼ਬਦ ਦੇ ਵਿਚਾਰ ਦੇ ਨਾਲ ਜੁੜੀਏ, ਅਦਬ ਸਤਿਕਾਰ ਸਹਿਤ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀਆਂ ਵਿਚਾਰਾਂ ਦੌਰਾਨ ਅਸੀਂ ਬੜੀ ਵਾਰ ਵਿਚਾਰ ਕਰਦਿਆਂ ਇਹ ਗੱਲ ਕਰਿਆ ਕਰਦੇ ਸੀ ਵੀ ਇਨਸਾਨ ਦੇ ਅੰਦਰ ਲੜਾਈ ਚੱਲ ਰਹੀ ਹੈ। ਬੜੀ ਵਾਰ ਮੈਂ ਇਹ ਵਿਸ਼ਾ ਵਿਚਾਰ ਕਰਦਿਆਂ ਹੋਇਆਂ ਛੋਇਆ ਹੈ। ਕਸਮਕਸ ਇਨਸਾਨ ਦੀ ਜ਼ਿੰਦਗੀ ਦੇ ਅੰਦਰ ਚੱਲਦੀ ਰਹਿੰਦੀ ਹੈ, ਜੰਗ ਚੱਲਦੀ ਰਹਿੰਦੀ ਹੈ। ਇਹ ਜੰਗ ਕਿਹਦੀ ਹੈ? ਚੰਗਿਆਈ ਤੇ ਬੁਰਿਆਈ ਦੀ, ਸੱਚ ਤੇ ਝੂਠ ਦੀ, ਇਨਸਾਫ ਤੇ ਬੇਈਮਾਨੀ ਦੀ। ਜਿਹੜਾ ਪਲੜਾ ਭਾਰੂ ਪੈ ਜਾਂਦਾ ਉਹ ਜਿੱਤ ਜਾਂਦੇ ਨੇ, ਜਿਹੜੇ ਹਲਕੇ ਰਹਿ ਜਾਂਦੇ ਉਹ ਹਾਰ ਜਾਂਦੇ। ਉਹੀ ਗੱਲ ਜਿਹੜੀ ਆਪਾਂ ਬੜੀ ਵਾਰ ਵਿਚਾਰ ਦੇ ਵਿੱਚ ਕੀਤੀ ਹੈ, ਉਹਨੂੰ ਵਿਸਥਾਰ ਦੇ ਨਾਲ ਭਗਤ ਕਬੀਰ ਸਾਹਿਬ ਜੀ ਨੇ ਸ਼ਬਦ ਦੇ ਵਿੱਚ ਸੰਜੋ ਕੇ ਸਾਡੇ ਸਾਹਮਣੇ ਰੱਖਿਆ। ਸ਼ਬਦ ਦਾ ਇੱਕ ਇੱਕ ਅੱਖਰ ਬੜਾ ਕੀਮਤੀ ਹੈ, ਸਮਝਣ ਵਾਲਾ ਹੈ। ਸਤਿਗੁਰੂ ਕਿਰਪਾ ਕਰਨ ਬਿਲਕੁਲ ਸੰਖੇਪ ਦੇ ਅੰਦਰ ਮੈਂ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗਾ ਤਾਂ ਜੋ ਸੀਮਿਤ ਸਮੇਂ ਦੇ ਅੰਦਰ ਅਸੀਂ ਇਸ ਸ਼ਬਦ ਨੂੰ ਪੂਰਾ ਜਿਹੜਾ ਉਹ ਅੱਜ ਦੇ ਦੀਵਾਨ ਦੇ ਅੰਦਰ ਵਿਚਾਰ ਲਈਏ। ਕਿਉਂਕਿ ਪਿਛਲੇ ਦੀਵਾਨਾਂ ਦੇ ਅੰਦਰ ਮੈਂ ਇਹ ਗੱਲ ਨੂੰ ਫੀਲ ਕੀਤਾ ਵੀ ਜਦੋਂ ਅਸੀਂ ਸ਼ਬਦ ਨੂੰ ਦੋ ਹਿੱਸਿਆਂ 'ਚ ਵੰਡਣ ਦੀ ਕੋਸ਼ਿਸ਼ ਕੀਤੀ ਨਾ, ਤੇ ਜਿਹੜੀ ਲੜੀ ਇੱਕ ਵਾਰ ਟੁੱਟ ਜਾਂਦੀ ਹੈ, ਦੁਬਾਰਾ ਫਿਰ ਉਹ ਜਿਹੜੀ ਅਗਲੇ ਦਿਨ ਉਹ ਵਿਚਾਰ, ਕਿਉਂਕਿ ਸਾਡੀ ਸੁਰਤ ਜਿਹੜੀ ਆ ਉਹ ਇੱਕ ਵਾਰ ਜੁੜੀ ਹੁੰਦੀ ਹੈ, ਸਾਰਾ ਸ਼ਬਦ ਸਮਝ ਆ ਜਾਂਦਾ ਹੈ। ਉਹ ਮੇਰੀ ਵੀ ਉਹੀ ਲੜੀ ਚੱਲ ਰਹੀ ਹੁੰਦੀ ਹੈ, ਤੁਹਾਡੀ ਵੀ ਸੁਣਨ ਦੀ ਉਹ ਲੜੀ ਚੱਲ ਰਹੀ ਹੁੰਦੀ ਹੈ। ਖੈਰ, ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸ਼ਬਦ ਦੀ ਵਿਚਾਰ ਵੱਲ ਵਧੀਏ। ਮਹਾਰਾਜ ਨੇ ਬਖਸ਼ਿਸ਼ ਕੀਤੀ। ਸ਼ਬਦ ਦਾ ਪਹਿਲਾ ਪਦਾ ਹੀ ਰਹਾਉ ਵਾਲਾ ਪਦਾ ਹੈ। ਬਖਸ਼ਿਸ਼ ਕੀਤੀ, ਕਿਉ ਲੀਜੈ ਗੜ ਬੰਕਾ ਭਾਈ, ਦੋਵਰ ਕੋਟ ਅਰ ਤੇਵਰ ਖਾਈ। ਮਹਾਰਾਜ ਨੇ ਬਾਣੀ ਦੇ ਵਿੱਚ ਨਾ ਜੀ ਸਰੀਰ ਨੂੰ ਕਿਲਾ ਆਖਿਆ। ਜਿਹੜੀ ਜੰਗ ਚੱਲ ਰਹੀ ਹੈ ਉਹ ਸਰੀਰ ਨੂੰ ਮਹਾਰਾਜ ਨੇ ਕਿਲਾ ਆਖਿਆ।
ਇਸ ਕਿਲੇ ਦੇ ਉੱਪਰ ਦੋ ਧਿਰਾਂ ਨੇ ਜਿਹੜੀਆਂ ਰਾਜ ਕਰਨਾ ਚਾਹੁੰਦੀਆਂ ਨੇ। ਪਹਿਲਾਂ ਇਹਨੂੰ ਥੋੜਾ ਜਿਹਾ ਸਮਝ ਲਿਓ ਜੀ। ਮੰਨ ਲਓ ਇੱਕ ਕਿਲਾ ਹੈ, ਇੱਕ ਕਿਲੇ ਦੇ ਕਰਕੇ ਦੋ ਧਿਰਾਂ ਦੀ ਆਪਸ ਦੇ ਵਿੱਚ ਜੰਗ ਹੁੰਦੀ ਹੈ। ਹੁਣ ਉਹ ਜੰਗ ਦਾ ਰੀਜ਼ਨ ਕੀ ਹੈ? ਇੱਕ ਧਿਰ ਚਾਹੁੰਦੀ ਹੈ ਵੀ ਕਿਲੇ ਦੇ ਉੱਪਰ ਮੇਰਾ ਰਾਜ ਹੋਵੇ, ਦੂਜੀ ਧਿਰ ਚਾਹੁੰਦੀ ਹੈ ਕਿਲੇ ਦੇ ਉੱਪਰ ਮੇਰਾ ਰਾਜ ਹੋਵੇ। ਦੋਵਾਂ ਦੀਆਂ ਆਪੋ ਆਪਣੀਆਂ ਫੌਜਾਂ ਨੇ। ਸਾਡਾ ਸਰੀਰ ਕਿਲਾ ਹੈ, ਇਸ ਸਰੀਰ ਦੇ ਦੋ ਰਾਜੇ ਨੇ ਜਿਹੜੀ ਆਪਣੀਆਂ ਫੌਜਾਂ ਲੈ ਕੇ ਤਿਆਰ ਖੜੇ ਹੈ। ਇੱਕ ਹੈ ਚੰਗ ਮਨ ਦੀ ਚੰਗੀ ਬਿਰਤੀ, ਚੰਗਾ ਮਨ, ਇੱਕ ਹੈ ਭੈੜਾ ਮਨ। ਮਨ ਦੇ ਦੋ ਸੁਭਾਅ ਰਾਜਾ ਬਣ ਕੇ ਕਿਲੇ ਦੇ ਉੱਪਰ ਹਾਵੀ ਹੋਣ ਦੇ ਵਾਸਤੇ ਬੈਠੇ ਹੈ। ਸ਼ਬਦ ਦੇ ਮੁਤਾਬਕ ਇਸ ਵੇਲੇ ਕਿਲੇ ਦੇ ਉੱਪਰ ਭੈੜੇ ਮਨ ਦਾ ਰਾਜ ਹੈ, ਜੋ ਸ਼ਬਦ ਭਗਤ ਕਬੀਰ ਸਾਹਿਬ ਜੀ ਸਾਡੇ ਸਾਹਮਣੇ ਰੱਖ ਰਹੇ ਹੈ। ਭਗਤ ਕਬੀਰ ਸਾਹਿਬ ਕਹਿੰਦੇ ਮੇਰੇ ਇਸ ਕਿਲੇ ਦੇ ਉੱਪਰ ਭੈੜੇ ਮਨ ਨੇ ਆਪਣੀ ਫੌਜ ਨੂੰ ਲੈ ਕੇ ਕਬਜ਼ਾ ਕੀਤਾ ਹੋਇਆ ਹੈ। ਅਸੀਂ ਕਰਨਾ ਇਹ ਹੈ, ਜਿਹੜਾ ਭੈੜਾ ਮਨ ਹੈ ਉਹਨੂੰ ਇਸ ਕਿਲੇ ਦੇ ਵਿੱਚੋਂ ਭਜਾ ਕੇ ਉਹਦੀ ਫੌਜ ਨੂੰ ਖਤਮ ਕਰਕੇ ਚੰਗੇ ਮਨ ਨੂੰ ਰਾਜਾ ਬਣਾ ਕੇ ਤੇ ਅਸੀਂ ਇਹਨੂੰ ਫਤਿਹ ਕਰਨਾ ਹੈ। ਇਹ ਇਨਸਾਨ ਦੀ ਜ਼ਿੰਦਗੀ ਦਾ ਮਕਸਦ ਹੈ। ਹੁਣ ਦਿੱਕਤ ਕੀ ਹੈ ਵੀ ਉਹਦੀ ਫੌਜ ਬੜੀ ਤਕੜੀ ਹੈ। ਜਿਹੜਾ ਭੈੜਾ ਮਨ ਹੈ ਉਹਨੇ ਫੌਜ ਬੜੀ ਤਕੜੀ ਜਮਾਈ ਹੋਈ ਹੈ। ਤੇ ਆਮ ਤੌਰ ਤੇ ਬੜੀ ਵਾਰ ਵੇਖਣ ਨੂੰ ਭਗਤ ਕਬੀਰ ਸਾਹਿਬ ਇੰਜ ਲੱਗ ਰਹੇ ਆ ਵੀ ਬੜਾ ਤਕੜਾ ਉਹਨੇ ਪ੍ਰਬੰਧ ਕੀਤਾ ਹੋਇਆ, ਉੱਥੋਂ ਤੱਕ ਪਹੁੰਚ ਨਹੀਂ ਜਾ ਰਹੀ। ਹੁਣ ਇਸ ਨਿੱਤ ਦੀ ਸਾਡੀ ਅੰਦਰ ਦੀ ਗੱਲ ਨੂੰ ਬਿਆਨ ਕੀਤਾ ਵੀ ਸਾਡਾ ਮਨ ਕਈ ਵਾਰ, ਕਿਉਂਕਿ ਸਾਰੀ ਖੇਡ ਜਿਹੜੀ ਹੈ ਸਤ ਸੰਗਤ ਮਨ ਦੇ ਉੱਪਰ ਖੜੀ ਹੈ, ਸਾਰਾ ਜੀਵਨ ਮਨ ਦੇ ਉੱਪਰ ਖੜਾ ਆ। ਜਿੱਦਾਂ ਦੀ ਮਨ ਸੰਗ, ਮਨ ਜੇ ਕ੍ਰੋਧੀ ਹੈ ਤੇ ਕ੍ਰੋਧ ਦੀਆਂ ਗੱਲਾਂ ਜੀਵਨ ਦੇ ਵਿੱਚੋਂ, ਮਨ ਜੇ ਲੋਭੀ ਹੈ ਤੇ ਲੋਭ ਦੀਆਂ ਗੱਲਾਂ ਨਿਕਲਣੀਆਂ ਨੇ, ਬੰਦੇ ਨੇ ਲੋਭ ਕਰਨਾ। ਮਨ ਜੇ ਤਿਆਗੀ ਹੈ ਤੇ ਬੰਦਾ ਸਭ ਕੁਝ ਛੱਡ ਜਾਏਗਾ, ਮਨ ਜੇ ਲੋਭੀ ਹੈ ਤੇ ਸਭ ਕੁਝ ਹੜਪ ਲਏਗਾ। ਖੇਡ ਮਨ ਦੇ ਉੱਪਰ ਖੜੀ ਹੈ। ਹੁਣ ਕਿਲੇ ਦਾ ਰਾਜਾ ਕੌਣ ਹੈ? ਮਨ। ਹੁਣ ਸ਼ਬਦ ਨੂੰ ਵਿਚਾਰੀਏ, ਕਿਉ ਲੀਜੈ ਗੜ ਬੰਕਾ ਭਾਈ। ਐ ਭਾਈ, ਇਹ ਜਿਹੜਾ ਗੜ ਹੈ, ਗੜ ਦਾ ਅਰਥ ਕਿਲਾ, ਬੰਕਾ ਦਾ ਅਰਥ ਹੈ ਮਜ਼ਬੂਤ। ਇਹ ਜਿਹੜਾ ਮਜ਼ਬੂਤ ਕਿਲਾ ਹੈ ਇਹਨੂੰ ਕਿਵੇਂ ਜਿੱਤਿਆ ਜਾਵੇ?
ਦੋਵਰ ਕੋਟ ਅਰ ਤੇਵਰ ਖਾਈ। ਜਦੋਂ ਕਿਲੇ ਉਸਾਰੇ ਜਾਂਦੇ ਸੀ ਨਾ, ਤੇ ਕਿਲਿਆਂ ਨੂੰ ਉਸਾਰਨ ਲੱਗਿਆਂ ਜਿਹੜੇ ਰਾਜੇ ਸੀ ਨਾ, ਉਹਦੇ ਚਾਰੇ ਪਾਸੇ ਇੱਕ ਖਾਈ ਪੁੱਟਦੇ ਸੀ। ਖਾਈ ਪੁੱਟ ਕੇ ਉਹਨੂੰ ਪਾਣੀ ਦੇ ਨਾਲ ਭਰ ਲੈਂਦੇ ਸੀ। ਉਸ ਤੋਂ ਬਾਅਦ ਪਿੱਛੇ ਜਾ ਕੇ ਇੱਕ ਦੀਵਾਰ ਬਣਾਉਂਦੇ ਸੀ। ਉਹਦਾ ਰੀਜ਼ਨ ਕੀ ਹੈ ਵੀ ਜਦੋਂ ਹਮਲਾਵਰ ਨੇ ਹਮਲਾ ਕਰਨਾ ਤੇ ਖਾਈ ਦੇ ਵਿੱਚ ਪਾਣੀ ਭਰ ਦੇਣਾ ਤੇ ਹਮਲਾਵਰ ਸਿੱਧਾ ਕਿਲੇ ਦੇ ਉੱਪਰ ਹਮਲਾ ਨਹੀਂ ਕਰ ਸਕਦੇ। ਗੁਰਬਾਣੀ ਦੇ ਵਿੱਚ ਅਸੀਂ ਭਗਤ ਕਬੀਰ ਸਾਹਿਬ ਦਾ ਇੱਕ ਸ਼ਬਦ ਪੜ੍ਹਦੇ ਹਾਂ, ਲੰਕਾ ਸਾ ਕੋਟ ਸਮੁੰਦ ਸੀ ਖਾਈ। ਵੀ ਉਹਦਾ ਕਿਲਾ ਸਮੁੰਦਰ ਦੇ ਵਿਚਕਾਰ ਹੋਣ ਦਾ ਕਾਰਨ ਹੀ ਇਹ ਵੀ ਬੰਦਾ ਬਾਹਰੋਂ ਕਿਸੇ ਵੀ ਪਾਸੇ ਤੋਂ ਆ ਹੀ ਨਹੀਂ ਸਕਦਾ, ਚਾਰੇ ਪਾਸੇ ਸਮੁੰਦਰ ਦੀ ਖਾਈ ਪੁੱਟੀ ਹੋਈ ਹੈ। ਭਗਤ ਕਬੀਰ ਸਾਹਿਬ ਕਹਿੰਦੇ ਜਿਹੜਾ ਮੇਰਾ ਕਿਲਾ ਹੈ ਨਾ, ਸਰੀਰ ਹੈ, ਇਹਦੇ ਉੱਪਰ ਮੇਰੀ ਪਹੁੰਚ ਇਸ ਕਰਕੇ ਨਹੀਂ ਪਹੁੰਚ ਰਹੀ, ਇਹ ਜਿਹੜਾ ਕਿਲਾ ਹੈ ਇਹਦੇ ਚਾਰੇ ਪਾਸੇ ਦੁਚਿੱਤੀ ਦੀ ਖਾਈ ਪੁੱਟੀ ਹੋਈ ਹੈ। ਮੇਰਾ ਮਨ ਹਰ ਵੇਲੇ ਦੁਚਿੱਤੀ ਦੇ ਵਿੱਚ ਰਹਿੰਦਾ ਹੈ। ਮੈਂ ਧਰਮੀ ਵੀ ਬਣਨਾ ਚਾਹੁੰਦਾ, ਮੈਂ ਪਾਪ ਵੀ ਕਰਨਾ ਚਾਹੁੰਦਾ, ਮੈਂ ਸੱਚਾ ਵੀ ਬਣਨਾ ਚਾਹੁੰਦਾ, ਮੈਂ ਕਦੇ-ਕਦੇ ਝੂਠ ਵੀ ਬੋਲਣਾ ਚਾਹੁੰਦਾ, ਮੈਂ ਇਮਾਨਦਾਰ ਵੀ ਬਣਨਾ ਚਾਹੁੰਦਾ, ਕਦੇ-ਕਦੇ ਬੇਈਮਾਨੀ ਵੀ ਕਰਨੀ ਚਾਹੁੰਦਾ। ਇਹ ਕੀ ਹੈ? ਇਹ ਦੁਚਿੱਤੀ ਹੈ। ਮੈਂ ਦੋਵੇਂ ਪੱਖ ਬਰਾਬਰ ਰੱਖਣੇ ਚਾਹੁੰਦਾ, ਮੈਂ ਸਭ ਕੁਝ ਹੜਪਣਾ ਵੀ ਚਾਹੁੰਦਾ ਤੇ ਬਾਹਰੋਂ ਮੈਂ ਤਿਆਗੀ ਵੀ ਬਣ ਕੇ ਰਹਿਣਾ ਚਾਹੁੰਦਾ। ਇਹ ਕੀ ਹੈ? ਇਹ ਦੁਚਿੱਤੀ ਹੈ। ਇਸ ਸਰੀਰ ਦੇ ਵਿੱਚ ਸਭ ਤੋਂ ਪਹਿਲਾਂ ਕੀ ਹੈ? ਦੁਚਿੱਤੀ ਦੀ ਖਾਈ ਪੁੱਟੀ ਹੋਈ ਹੈ। ਅੱਗੇ ਹੈ ਜੀ ਦੋਵਰ ਕੋਟ ਅਰ ਦੋਵਰ ਕੋਟ, ਖਿਮਾ ਕਰਿਓ, ਕੋਟ ਦਾ ਅਰਥ ਜਾਂ ਚਾਰੇ ਪਾਸੇ ਜਿਹੜਾ ਹੈ ਦੁਚਿੱਤੀ ਦੀ ਦੀਵਾਰ ਪੁੱਟੀ ਹੋਈ ਹੈ, ਔਰ ਤੇਵਰ ਖਾਈ, ਮਾਇਆ ਦੇ ਤਿੰਨ ਗੁਣ ਉਹਨਾਂ ਦੀ ਖਾਈ ਪੁੱਟੀ ਹੋਈ ਹੈ। ਫਿਰ ਸਮਝ ਲਿਓ, ਕਿਉ ਲੀਜੈ ਗੜ ਬੰਕਾ ਭਾਈ, ਦੋਵਰ ਕੋਟ ਅਰ ਤੇਵਰ ਖਾਈ। ਇਹਦੇ ਚਾਰੇ ਪਾਸੇ ਇੱਕ ਤੇ ਬੜੀ ਵੱਡੀ ਦੀਵਾਰ ਬਣੀ ਹੋਈ ਹੈ ਤੇ ਇਹਦੇ ਚਾਰੇ ਪਾਸੇ ਮਾਇਆ ਦੇ ਤਿੰਨ ਗੁਣਾਂ ਦੀ ਖਾਈ ਬਣੀ ਹੋਈ ਹੈ। ਭਾਵ ਕਿ ਇਹ ਮਨ ਇਹਨਾਂ ਗੁਣਾਂ ਦੇ ਵਿੱਚ ਖਚਿਤ ਰਹਿੰਦਾ ਹੈ। ਅੱਗੇ ਪੰਕਤੀ ਹੈ, ਪਾਂਚ ਪੱਚੀਸ ਮੋਹ ਮਦ ਮਦਸਰ ਆਡੀ ਪਰਬਲ ਮਾਇਆ, ਜਨ ਗਰੀਬ ਕੋ ਜ਼ੋਰ ਨਾ ਪਹੁੰਚੈ ਕਹਾਂ ਕਰੋ ਰਘੁਰਾਇਆ। ਪਾਂਚ ਪੰਜ ਵਿਕਾਰ ਨੇ ਜਿਹੜਾ ਫੌਜ ਲੈ ਕੇ ਖੜੇ ਨੇ। ਪੱਚੀਸ ਮਾਇਆ ਦੇ ਪੱਚੀ ਰੂਪ, ਮੋਹ ਮਦ ਮਤਸਰ, ਮੋਹ ਤਿਆਰ ਖੜਾ ਹੈ, ਮਦਸਰ ਤ੍ਰਿਸ਼ਨਾ ਤਿਆਰ ਖੜੀ ਹੈ, ਆਡੀ ਪਰਬਲ ਮਾਇਆ। ਇਹਨਾਂ ਸਾਰਿਆਂ ਨੂੰ ਸਹਾਰਾ ਦੇਣ ਦੇ ਵਾਸਤੇ ਕੌਣ ਹੈ? ਮਾਇਆ। ਇਹ ਫੌਜ ਹੈ ਜਿਹੜੀ ਸਾਡੇ ਸਰੀਰ ਦੇ ਉੱਪਰ ਹਾਵੀ ਹੋ ਕੇ ਖੜੀ ਹੈ, ਜਿਹੜੀ ਸਾਡੇ ਸਰੀਰ ਨੂੰ, ਸਾਡੇ ਮਨ ਨੂੰ ਬੰਦਗੀ ਵਾਲੇ ਪਾਸੇ ਨਹੀਂ ਜਾਣ ਦੇ ਰਹੇ, ਰੱਬ ਵਾਲੇ ਪਾਸੇ ਸਾਡੇ ਮਨ ਨੂੰ ਨਹੀਂ ਜਾਣ ਦੇ ਰਹੇ। ਇਹ ਫੌਜ ਹੈ।
ਥੋੜਾ ਜਿਹਾ ਟਿਕਾਅ ਬਣਾਇਓ, ਸ਼ਬਦ ਦੇਖਣ ਨੂੰ ਔਖਾ ਲੱਗ ਰਿਹਾ, ਜੇ ਥੋੜੀ ਜਿਹੀ ਸੁਰਤ ਟਿਕੀ ਤੇ ਗੱਲ ਸਮਝ ਆਏਗੀ। ਪਾਂਚ ਪੱਚੀਸ, ਪੰਜ ਵਿਕਾਰ। ਹੁਣ ਇਹ ਪੰਜ ਵਿਕਾਰ ਹੀ ਤੇ ਰੁਕਾਵਟ ਬਣਦੇ ਨੇ ਨਾ ਮਨ ਨੂੰ, ਇਹੀ ਆਪਣੇ ਵੱਲ ਖਿੱਚ ਕੇ ਰੱਖਦੇ ਆ। ਜੇ ਕਿਤੇ ਅਸੀਂ ਕੋਈ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰੀਏ ਤੇ ਪੰਜ ਵਿਕਾਰ ਸਾਡੇ ਫਿਰ ਮਨ ਨੂੰ ਉੱਧਰ ਹੀ ਲੈ ਜਾਂਦੇ। ਮਾਇਆ ਦੇ ਜਿਹੜੇ ਰੂਪ ਨੇ ਇਹ ਫਿਰ ਸਾਡੇ ਮਨ ਨੂੰ ਖਿੱਚ ਕੇ ਉੱਥੇ ਹੀ ਲੈ ਜਾਂਦੇ। ਇਹ ਫੌਜ ਹੈ, ਆਡੀ ਪਰਬਲ ਮਾਇਆ, ਬੜੀ ਤਾਕਤਵਰ ਜਿਹੜੀ ਮਾਇਆ ਹੈ ਨਾ, ਉਹ ਸਾਰਿਆਂ ਨੂੰ ਸਹਾਰਾ ਦੇ ਰਹੀ ਹੈ ਪਿੱਛੋਂ ਲੜਨ ਦੇ ਵਾਸਤੇ। ਫਿਰ ਅਗਲਾ ਪਦ, ਅਗਲੀ ਪੰਕਤੀ ਹੈ, ਜਨ ਜਨ ਗਰੀਬ ਕੋ ਜ਼ੋਰ ਨਾ ਪਹੁੰਚੇ। ਭਗਤ ਕਬੀਰ ਸਾਹਿਬ ਕਹਿੰਦੇ, ਰੱਬ ਜੀ ਤੇਰੇ ਦਰ ਦਾ ਇਹ ਗਰੀਬ ਜਾਂ ਨਿਮਾਣਾ ਜਾਂ ਸੇਵਕ ਹੈ, ਇਹਨਾਂ ਦੇ ਸਾਹਮਣੇ ਮੇਰਾ ਜ਼ੋਰ, ਸਾਡਾ ਜ਼ੋਰ ਦੇਖੋ, ਇਹ ਇਹਨਾਂ ਦੇ ਸਾਹਮਣੇ ਕਿੱਥੇ ਜ਼ੋਰ ਚੱਲਦਾ ਬੰਦੇ ਦਾ ਜੀ। ਆਪਣੇ ਕਾਬੂ ਦੇ ਵਿੱਚ ਕੀਤਾ ਹੋਇਆ ਹਰ ਇਨਸਾਨ ਨੂੰ ਤੇ ਨਚਾ ਰਹੇ ਨੇ। ਕਹਾ ਕਰੋ ਰਘੁਰਾਇਆ, ਰੱਬ ਜੀ ਦੱਸ ਮੈਂ, ਰੱਬ ਜੀ ਦੱਸੋ ਮੈਂ ਕੀ ਕਰਾਂ, ਕੋਈ ਰਾਹ ਦੱਸੋ ਮੈਨੂੰ, ਮੈਂ ਕਿਵੇਂ ਇਸ ਦੇ ਉੱਪਰ ਫਤਿਹ ਹਾਸਲ ਕਰਾਂ। ਅੱਗੇ ਹੈ ਕਾਮ ਕਿਵਾਰੀ ਦੁੱਖ ਸੁਖ ਦਰਬਾਨੀ, ਪਾਪ ਪੁੰਨ ਦਰਵਾਜ਼ਾ, ਕ੍ਰੋਧ ਪ੍ਰਧਾਨ ਮਹਾਬੜ ਦੁੰਦਰ, ਮਨ ਮਾਵਾਸੀ ਰਾਜਾ। ਕਾਮ ਕਿਵਾਰੀ, ਕਿਵਾਰ ਤੇ ਕਿਵਾਰੀ, ਦਰਵਾਜ਼ੇ ਤੇ ਬਾਹਰ ਖੜਿਆ, ਇਸ ਕਿਲੇ ਦਾ ਜਿਹੜਾ ਦਰਵਾਜ਼ਾ ਉਹਦੇ ਬਾਹਰ ਕਾਮ ਖੜਾ ਹੈ। ਅੱਗੇ ਹੈ ਦੁੱਖ ਸੁੱਖ ਦਰਬਾਨੀ, ਮੇਰਾ ਮਨ ਕਦੇ ਕਾਮ ਵਾਸਨਾ ਦੇ ਅਧੀਨ ਹੁੰਦਾ, ਮੈਂ ਇਹਦੇ ਵਿੱਚੋਂ ਬਾਹਰ ਨਿਕਲਾਂ ਤੇ ਕਾਮ ਘੇਰ ਲੈਂਦਾ। ਅੱਗੇ ਹੈ ਦੁੱਖ ਸੁੱਖ ਦਰਬਾਨੀ। ਦਰਬਾਨੀ ਦਾ ਅਰਥ ਹੁੰਦਾ ਹੈ ਦਰਵਾਜ਼ੇ ਦੇ ਅੰਦਰ ਖੜੇ ਹੋਏ ਦਰਬਾਨ ਜਿਹੜੇ ਪੁੱਛ ਗਿੱਛ ਕਰਦੇ ਆ, ਉਹਨਾਂ ਦੀ ਮਰਜ਼ੀ ਹੈ ਵੀ ਅੰਦਰ ਜਾਣ ਦੇਣਾ ਕਿ ਨਹੀਂ ਜਾਣ ਦੇਣਾ। ਦੁੱਖ ਸੁੱਖ ਦੋਵੇਂ ਦਰਬਾਨ ਬਣ ਕੇ ਖੜੇ ਹਨ। ਅੱਗੇ ਹੈ ਪਾਪ ਪੁੰਨ ਦਰਵਾਜ਼ਾ, ਇਸ ਕਿਲੇ ਦਾ ਜਿਹੜਾ ਦਰਵਾਜ਼ਾ ਹੈ ਪਾਪ ਤੇ ਪੁੰਨ। ਹੁਣ ਪੁੰਨ ਤੇ ਚੰਗਾ ਹੁੰਦਾ, ਦੇਖੀਏ ਪੁੰਨ ਤੇ ਚੰਗਾ ਹੁੰਦਾ। ਇੱਥੇ ਮਹਾਰਾਜ ਨੇ ਪਾਪ ਪੁੰਨ ਦਰਵਾਜ਼ਾ ਕਿਉਂ ਆਖਿਆ? ਪੁੰਨ ਵੀ ਮਾੜੀ ਸੰਗਤ ਦੇ ਵਿੱਚ ਆ ਗਿਆ। ਹਾਂ, ਜਦੋਂ ਬੰਦਾ ਪੁੰਨ ਲੋਕਾਂ ਨੂੰ ਦਿਖਾਉਣ ਦੇ ਵਾਸਤੇ ਕਰਦਾ, ਉਹ ਪੁੰਨ ਵੀ ਮਾੜਾ ਹੈ। ਪੁੰਨ ਮਾੜਾ ਨਹੀਂ ਹੁੰਦਾ, ਪੁੰਨ ਕਰਨਾ ਤੇ ਬੜੀ ਚੰਗੀ ਗੱਲ ਹੈ, ਪਰ ਜਦੋਂ ਬੰਦਾ ਚੰਗਿਆਈ ਵੀ ਲੋਕਾਂ ਨੂੰ ਦਿਖਾਉਣ ਦੇ ਵਾਸਤੇ ਕਰ ਰਿਹਾ ਤੇ ਉਹਦੇ ਨਾਲ ਕੀ ਹੁੰਦਾ, ਬੰਦੇ ਦੀ ਹਉਮੈ ਵੱਧਦੀ ਹੈ।
ਉਹ ਵੀ ਮਾੜਾ ਅਸਰ ਕਰਦਾ। ਫਿਰ ਸੇਵਾ ਕਰਨੀ ਬੜੀ ਚੰਗੀ ਗੱਲ ਹੈ, ਪਰ ਇਸੇ ਕਰਕੇ ਸੇਵਾ ਕਰਨੀ ਵੀ ਲੋਕ ਮੈਨੂੰ ਸੇਵਾਦਾਰ ਮੰਨਣ, ਫਿਰ ਉਹ ਵੀ ਮਾੜਾ ਅਸਰ ਕਰਦਾ ਹੈ। ਸਾਹਿਬ ਨੇ ਬਖਸ਼ਿਸ਼ ਕੀਤੀ, ਪਾਪ ਪੁੰਨ ਦਰਵਾਜ਼ਾ, ਕ੍ਰੋਧ ਪ੍ਰਧਾਨ ਮਹਾਬੜ ਦੂੰਦਰ। ਇਹਦਾ ਜਿਹੜਾ ਸੈਨਾਪਤੀ ਬਣਿਆ ਬੈਠਾ ਨਾ ਸਾਰੀ ਫੌਜ ਦਾ, ਉਹ ਹੈ ਕ੍ਰੋਧ, ਜਿਹੜਾ ਬੜਾ ਤਾਕਤਵਰ ਹੈ, ਬੜੀ ਉਹਦੇ ਵਿੱਚ ਪਾਵਰ ਹੈ, ਬੜੀ ਜਾਨ ਹੈ। ਉਹ ਕ੍ਰੋਧ ਇਹਨਾਂ ਸਾਰੀ ਫੌਜ ਦੀ ਅਗਵਾਈ ਕਰਕੇ ਬੈਠਾ। ਮਨ ਮਾਵਾਸੀ ਰਾਜਾ। ਮਾਵਾਸੀ ਦਾ ਅਰਥ ਹੋਇਆ ਵਿਗੜੈਲ, ਜਾਂ ਇੰਜ ਕਹਿ ਲਈਏ ਵੀ ਜਿਹੜਾ ਬਾਗੀ ਹੋਇਆ ਹੋਇਆ ਮਨ ਇਹਦਾ ਰਾਜਾ ਬਣਿਆ ਬੈਠਾ। ਇਹ ਸੀ ਇੱਕ ਪੱਖ ਜਿਹੜਾ ਕਿ ਸਾਡੇ ਸਰੀਰ ਦੇ ਉੱਪਰ ਆਪਣੀ ਫੌਜ ਲੈ ਕੇ ਹਾਵੀ ਹੋਏ ਹੋਏ ਬੈਠੇ ਨੇ। ਇਹਨੂੰ ਫਿਰ ਇੱਕ ਵਾਰ ਇਹਦਾ ਪਾਠ ਕਰ ਲਈਏ। ਕਿਉ ਲੀਜੈ ਗੜ ਬੰਕਾ ਭਾਈ, ਦੋਵਰ ਕੋਟ ਅਰ ਤੇਵਰ ਖਾਈ। ਪਾਂਚ ਪਚੀਸ ਮੋਹ ਮਦ ਮਤਸਰ, ਆਢੀ ਪ੍ਰਬਲ ਮਾਇਆ। ਜਨ ਕਬੀਰ ਜਨ ਗਰੀਬ ਕੋ ਜ਼ੋਰ ਨ ਪਹੁੰਚੈ, ਕਹਾਂ ਕਰੋ ਰਘੁਰਾਇਆ। ਕਾਮ ਕਿਵਾਰੀ ਦੁਖ ਸੁਖ ਦਰਬਾਨੀ, ਪਾਪ ਪੁੰਨ ਦਰਵਾਜ਼ਾ, ਕ੍ਰੋਧ ਪ੍ਰਧਾਨ ਮਹਾਬੜ ਦੂੰਦਰ, ਤੈ ਮਨ ਮਾਵਾਸੀ ਰਾਜਾ। ਇਸ ਮੇਰੇ ਜੀਵਨ ਦੇ ਉੱਪਰ ਹਾਵੀ ਹੋ ਕੇ ਬੈਠੇ ਨੇ। ਹੁਣ ਲੜਨਾ ਸੀ, ਇਹਨਾਂ ਨੂੰ ਹਰਾਉਣਾ ਆ ਤੇ ਮਨ ਨੂੰ ਜਿੱਤਣਾ ਆ। ਜਿਹੜਾ ਭੈੜਾ ਮਨ ਹੈ, ਜਿਹੜਾ ਇਹ ਕਬਜ਼ਾ ਕਰਕੇ ਬੈਠਾ, ਇਹਨੂੰ ਬਾਹਰ ਕੱਢਣਾ। ਇਹਨੂੰ ਹੀ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਮਨ ਜੀਤੈ ਜਗ ਜੀਤ। ਜਿਹੜਾ ਭੈੜਾ ਮਨ ਆਪਣੀ ਫੌਜ ਲੈ ਕੇ ਮੇਰੇ ਇਸ ਜੀਵਨ ਦੇ ਉੱਪਰ ਹਾਵੀ ਹੋ ਕੇ ਬੈਠਾ ਨਾ, ਮੈਂ ਗੁਰੂ ਦਾ ਸਹਾਰਾ ਲੈ ਕੇ ਇਸ ਭੈੜੇ ਮਨ ਨੂੰ ਬਾਹਰ ਕੱਢਣਾ, ਇਹਦੀ ਫੌਜ ਦਾ ਟਾਕਰਾ ਕਰਨਾ ਹੈ। ਜੇ ਇਹਦੀ ਫੌਜ ਦਾ ਟਾਕਰਾ ਕਰਨਾ ਹੈ ਤੇ ਮੈਨੂੰ ਆਪਣੀ ਫੌਜ ਬਣਾਉਣੀ ਪਏਗੀ ਪਹਿਲਾਂ। ਜੇ ਅਗਲੇ ਦੇ ਕੋਲ ਹਥਿਆਰ ਨੇ ਤੇ ਸਾਡੇ ਕੋਲ ਵੀ ਹਥਿਆਰ ਹੋਣੇ ਚਾਹੀਦੇ, ਤਾਂ ਹੀ ਜੰਗ ਲੜੀ ਜਾਏਗੀ। ਤੇ ਸਾਨੂੰ ਹਥਿਆਰ ਕਿੱਥੋਂ ਮਿਲਣਗੇ? ਗੁਰੂ ਦੇ ਕੋਲੋਂ। ਅਸੀਂ ਹਾਰਦੇ ਕਦੋਂ ਆ? ਮਨ ਦੇ ਅੱਗੇ ਉਦੋਂ ਹਾਰਦੇ ਆ ਜਦੋਂ ਸਾਡੇ ਕੋਲ ਹਥਿਆਰ ਨਹੀਂ ਹੈ, ਜਦੋਂ ਸਾਡੇ ਕੋਲ ਆਪਣੀ ਫੌਜ ਨਹੀਂ ਹੈ। ਹੁਣ ਬੰਦੇ ਦੇ ਅੰਦਰ ਮੰਨ ਲਓ ਲੋਭ ਹੈ, ਲੋਭ ਨੂੰ ਕਾਹਦੇ ਨਾਲ ਹਰਾਇਆ ਜਾਏਗਾ? ਸੰਤੋਖ ਦੇ ਨਾਲ, ਸਬਰ ਦੇ ਨਾਲ। ਉਦਾਂ ਥੋੜੀ ਲੋਭ ਹਾਰ ਜਾਏਗਾ, ਉਹਦੇ ਵਾਸਤੇ ਸਬਰ ਦਾ ਹਥਿਆਰ ਚਾਹੀਦਾ। ਬੰਦੇ ਦੇ ਅੰਦਰ ਝੂਠ ਪ੍ਰਬਲ ਹੋ ਰਿਹਾ ਤੇ ਝੂਠ ਨੂੰ ਕਿਵੇਂ ਰੋਕ ਲਓਗੇ ਤੁਸੀਂ? ਜੇ ਸਾਡੇ ਕੋਲ ਸੱਚ ਦਾ ਹਥਿਆਰ ਹੈ ਤਾਂ ਰੋਕਿਆ ਜਾ ਸਕਦਾ।
ਤੇ ਮਹਾਰਾਜ ਦੇ ਕੋਲੋਂ ਹਥਿਆਰ ਅਸੀਂ ਲੈਣੇ ਨੇ। ਖੈਰ, ਆਪਾਂ ਅੱਗੇ ਵਿਚਾਰ ਵੱਲ ਵਧੀਏ। ਹੁਣ ਜੰਗ ਕਿਵੇਂ ਹੋਈ ਸਾਡੇ ਸਰੀਰ ਦੇ ਅੰਦਰ? ਅੱਗੇ ਬਖਸ਼ਿਸ਼ ਕੀਤੀ। ਇਹਦਾ ਇੱਕ ਪਦਾ ਹੋਰ ਹੈ ਜੀ ਹਜੇ, ਹਾਂਜੀ, ਜਿਹੜਾ ਤੀਜਾ ਪਦਾ ਉਹ ਵੀ ਇਸੇ ਹੀ ਪ੍ਰਕਰਨ ਦੇ ਵਿੱਚ ਹੈ। ਸਵਾਦ ਸਨਾਹ ਟੋਪ ਮਮਤਾ ਕੋ ਕੁਬੁੱਧ ਕਮਾਨ ਚੜਾਈ। ਮਨ, ਹੁਣ ਜਿਹੜਾ ਮਨ ਹੈ ਉਹਦੀ ਵੇਸ਼ਭੂਸ਼ਾ ਕੀ ਹੈ, ਉਹਨੇ ਕੀ ਕੀ ਧਾਰਨ ਕੀਤਾ ਹੋਇਆ? ਉਹ ਹੈ ਜੀ ਸਵਾਦ ਸਨਾ, ਜੀਭ ਦੇ ਸਵਾਦ ਦੀ ਉਹਨੇ ਆਪਣੇ ਤਨ ਦੇ ਉੱਪਰ ਸੰਜੋਅ ਪਾਈ ਹੋਈ ਹੈ। ਹੁਣ ਮਨ ਨੇ ਕੀ ਸਹਾਰਾ ਲਿਆ? ਜੀਭ। ਤੁਸੀਂ ਮਨ ਨੂੰ ਦੱਬ ਲਓ, ਉਹਨੇ ਜੀਭ ਦੇ ਸਵਾਦ ਆਪਣੇ ਉੱਪਰ ਰੱਖਿਆ ਹੋਇਆ, ਜੀਭ ਦਾ ਸਵਾਦ ਇਹਨੂੰ ਆਪਣੇ ਆਪ ਨੂੰ ਬਚਾ ਲੈਂਦਾ ਹੈ। ਟੋਪ ਮਮਤਾ ਕੋ, ਸਿਰ ਦੀ ਬਚਾਉਣ ਦੇ ਵਾਸਤੇ ਇਹਨੇ ਮਮਤਾ ਦੀ ਟੋਪੀ ਪਹਿਨੀ ਹੋਈ ਹੈ। ਕੁਬੁੱਧ ਕਮਾਨ ਚੜਾਈ, ਭੈੜੀ ਬੁੱਧੀ ਦਾ ਕਮਾਨ ਬਣਾਇਆ ਹੋਇਆ ਹੈ। ਤ੍ਰਿਸ਼ਨਾ ਤੀਰ ਰਹੇ ਘਟ ਭੀਤਰ, ਇਉਂ ਗੱਡ ਲਿਓ ਨਾ ਜਾਈ। ਭੈੜੀ ਬਿਰਤੀ ਦੀ ਕਮਾਨ ਦੇ ਉੱਪਰ ਤ੍ਰਿਸ਼ਨਾ ਦੇ ਤੀਰ ਚੜਾਏ ਹੋਏ ਨੇ, ਤੇ ਇਹ ਕਾਰਨ ਹੈ ਇਦਾਂ ਇਹ ਕਿਲਾ ਮੇਰੇ ਤੋਂ ਜਿੱਤਿਆ ਨਹੀਂ ਜਾ ਰਿਹਾ। ਅੱਗੇ ਤੀਰ ਨੇ, ਕਮਾਨ ਹੈ, ਸੰਜੋਅ ਪਾ ਕੇ ਬੈਠਾ ਮਹਾਰਾਜ, ਇਹ ਮਨ ਕਿਵੇਂ ਜਿੱਤੀਏ? ਅੱਗੇ ਬਖਸ਼ਿਸ਼ ਕੀਤੀ, ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਜੇ ਪਰਜਾਲੀ, ਏਕੈ ਚੋਟ ਸਜਾਇਆ। ਹੁਣ ਮੈਂ ਗੁਰੂ ਦੇ ਕੋਲ ਗਿਆ, ਮਹਾਰਾਜ ਰਾਹ ਦੱਸੋ, ਮਹਾਰਾਜ ਕਿਵੇਂ ਜਿੱਤਾਂ ਇਸ ਮਨ ਨੂੰ? ਤੇ ਸਤਿਗੁਰੂ ਨੇ ਕਿਹਾ ਪ੍ਰੇਮ ਪਲੀਤਾ, ਆਪਣੇ ਅੰਦਰ ਪ੍ਰੇਮ ਲੈ ਕੇ ਆ, ਪ੍ਰੇਮ ਦਾ ਪਲੀਤਾ ਬਰੂਦ ਤਿਆਰ ਕਰ ਪ੍ਰੇਮ ਦਾ। ਸੁਰਤ ਹਵਾਈ, ਆਪਣੀ ਸੁਰਤ ਨੂੰ ਰੱਬ ਦੇ ਵਿੱਚ ਜੋੜ ਕੇ ਉਸ ਪ੍ਰੇਮ ਦੇ ਪਲੀਤੇ ਨੂੰ ਉਡਾ, ਤੇ ਫਿਰ ਕੀ ਹੋਏਗਾ? ਗੋਲਾ ਗਿਆਨ ਚਲਾਇਆ। ਗਿਆਨ ਦਾ ਗੋਲਾ ਜਦੋਂ ਤੇਰੇ ਅੰਦਰ ਆ ਕੇ ਚੱਲੇਗਾ, ਬ੍ਰਹਮ ਅਗਨ ਸਹਜੇ ਪਰਜਾਲੀ, ਆਪਣੇ ਉਸ ਗਿਆਨ ਦੇ ਗੋਲੇ ਨੂੰ ਰੱਬੀ ਜੋਤ ਦੇ ਨਾਲ ਜਲਾ, ਏਕੈ ਚੋਟ ਸਜਾਇਆ। ਇੱਕੋ ਚੋਟ ਦੇ ਨਾਲ ਜਿਹੜੀ ਫੌਜ ਸੀ ਸਾਰੀ ਬਰਬਾਦ ਹੋ ਗਈ, ਸਾਰੀ ਖਤਮ ਹੋ ਗਈ। ਸਾਧਨ ਕੀ ਹੈ? ਗਿਆਨ। ਜਿਸ ਦਿਨ ਬੰਦੇ ਦੇ ਅੰਦਰ ਗਿਆਨ ਆ ਗਿਆ, ਇੱਕੋ ਇੱਕ ਸਾਧਨ ਹੈ ਜਿਹੜਾ ਮਨ ਨੂੰ ਕਾਬੂ ਦੇ ਵਿੱਚ ਕਰ ਸਕਦਾ, ਉਹ ਬਾਣੀ ਕਹਿੰਦੀ ਗਿਆਨ ਹੈ।
ਗੁਰੂ ਨਾਨਕ ਸਾਹਿਬ ਜੀ ਦਾ ਬਚਨ ਅਸੀਂ ਪੜ੍ਹਦੇ ਨਾ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਦੁਨੀਆ ਦੇ ਲੋਕ ਕਹਿੰਦੇ ਮਨ ਨੂੰ ਕਾਬੂ ਦੇ ਵਿੱਚ ਕਿਵੇਂ ਕੀਤਾ ਜਾ ਸਕਦਾ ਹੈ, ਮਨ ਨੂੰ ਕਿਵੇਂ ਬੰਨਿਆ ਜਾ ਸਕਦਾ ਹੈ? ਹੱਥ ਬੰਨੇ ਜਾ ਸਕਦੇ ਨੇ, ਜ਼ੁਬਾਨ ਬੰਦ ਕੀਤੀ ਜਾ ਸਕਦੀ ਹੈ, ਅੱਖਾਂ ਬੰਦ ਕੀਤੀਆਂ ਜਾ ਸਕਦੀਆਂ ਨੇ। ਸਮਾਧੀ ਬੰਦਾ ਕਿੱਦਾਂ ਲਾਉਂਦਾ? ਲੋਕ ਕਹਿੰਦੇ ਅੱਖਾਂ ਬੰਦ ਕਰ ਲਓ ਜੀ, ਸਮਾਧੀ ਲੱਗ ਗਈ, ਜ਼ੁਬਾਨ ਬੰਦ ਕਰ ਲਿਓ, ਸਮਾਧੀ ਲੱਗ ਗਈ, ਚੌਂਕੜਾ ਮਾਰ ਕੇ ਬਹਿ ਜਾਓ, ਸਮਾਧੀ ਲੱਗ ਗਈ। ਜਿਹਨੇ ਸਮਾਧੀ ਲਾਣੀ ਉਹ ਤੇ ਟਿਕਿਆ ਹੀ ਨਹੀਂ। ਜਿਹਨੇ ਸਮਾਧੀ ਲਾਣੀ, ਬੰਦਾ ਅੱਖਾਂ ਬੰਦ ਕਰਕੇ ਬੈਠਾ, ਚੌਕੜਾ ਮਾਰ ਕੇ ਬੈਠਾ, ਉਹਨੇ ਹੱਥ ਵੀ ਬੰਨੇ ਨੇ, ਤੇ ਜਿੰਨੇ ਸਮਾਧੀ ਲਾਣੀ ਉਹ ਭੱਜਿਆ ਫਿਰਦਾ, ਉਹ ਤੇ ਟਿਕਿਆ ਹੀ ਨਹੀਂ। ਉਹਦੇ ਵਾਸਤੇ ਕੀ ਕਰਨਾ? ਉਹਨੂੰ ਕਿੱਦਾਂ ਬੰਨ ਕੇ ਲੈ ਕੇ ਆਉਣਾ? ਤੇ ਉਹਨੂੰ ਬੰਨ ਕੇ ਲੈ ਕੇ ਆਉਣ ਦੇ ਵਾਸਤੇ ਮਹਾਰਾਜ ਨੇ ਸਾਨੂੰ ਦੱਸਿਆ, ਗਿਆਨ ਕਾ ਬੱਧਾ ਮਨ ਰਹੈ। ਚ ਬੰਦਾ ਕਹੇ ਮੇਰੇ ਕੋਲ ਗਿਆਨ ਤੇ ਬੜਾ, ਮੈਨੂੰ ਬੜੀ ਜਾਣਕਾਰੀ ਹੈ। ਡਾਕਟਰ ਕਹੇ ਮੇਰੇ ਕੋਲ ਬੜਾ ਗਿਆਨ ਹੈ, ਉਹ ਮਨ ਤੇ ਨਹੀਂ ਬੰਨਿਆ ਜਾਂਦਾ। ਇੰਜੀਨੀਅਰ ਕਹੇ ਮੇਰੇ ਕੋਲ ਬੜਾ ਗਿਆਨ ਹੈ, ਬੜੀ ਨੌਲੇਜ ਹੈ ਮੇਰੇ ਕੋਲ, ਮਨ ਨਹੀਂ ਬੰਨਿਆ ਜਾਂਦਾ, ਬੇਈਮਾਨ ਹੋ ਜਾਂਦਾ। ਮਹਾਰਾਜ ਕਹਿੰਦੇ ਜਿਸ ਮਨ ਨੇ ਗਿਆਨ ਨੂੰ ਬੰਨਣਾ ਹੈ ਨਾ, ਉਹ ਦੁਨਿਆਵੀ ਗਿਆਨ ਨਹੀਂ ਹੈ। ਉਹ ਕਿਹੜਾ ਗਿਆਨ ਹੈ? ਗੁਰ ਬਿਨ ਗਿਆਨ ਨਾ। ਜਿਸ ਗਿਆਨ ਨੇ ਮਨ ਨੂੰ ਬੰਨਣਾ ਹੈ ਉਹ ਨੌਲੇਜ ਨਹੀਂ ਹੈ, ਉਹ ਦੁਨਿਆਵੀ ਗਿਆਨ ਨਹੀਂ ਹੈ, ਉਹ ਗਿਆਨ ਹੈ ਜਿਹੜਾ ਗੁਰੂ ਤੋਂ ਮਿਲੇਗਾ। ਉਹ ਗਿਆਨ ਜਿਹੜਾ ਤੇਰੀਆਂ ਅੰਦਰ ਬੈਠੇ ਹੋਏ ਇੰਦਰੀਆਂ ਕਰਮਿੰਦਰੀਆਂ ਨੂੰ ਸਿਖਾਏਗਾ ਤੁਹਾਡਾ ਫਰਜ਼ ਕੀ ਹੈ। ਬਾਹਰੀ ਗਿਆਨ ਡਾਕਟਰ ਕੋਲ ਬਹੁਤ ਹੈ, ਉਹ ਇਹ ਕੋਈ ਕਿਤੇ ਘੱਟ ਗੱਲ ਹੈ ਵੀ ਇੱਕ ਬੰਦੇ ਦੇ ਸਰੀਰ ਦੇ ਵਿੱਚੋਂ ਪੁਰਜਾ ਕੱਢ ਕੇ ਦੂਜੇ ਵਿੱਚ ਫਿੱਟ ਕਰਕੇ ਤੇ ਬੰਦੇ ਨੂੰ ਜਿਉਂਦਾ ਕਰ ਦਿੰਦਾ, ਕਿੰਨਾ ਗਿਆਨ ਹੈ। ਪਰ ਉਹੀ ਗਿਆਨ ਜਦੋਂ ਬੰਦੇ ਦੇ ਮਨ ਦੇ ਉੱਪਰ ਲੋਭ ਹਾਵੀ ਹੁੰਦਾ ਹੈ ਤੇ ਉਸੇ ਗਿਆਨ ਦੇ ਸਦਕਾ ਕੱਢ ਕੇ ਤੇ ਬਾਹਰ ਵੇਚ ਵੀ ਦਿੰਦਾ। ਜੇ ਉਹਦੇ ਅੰਦਰ ਗੁਰੂ ਦਾ ਗਿਆਨ ਹੁੰਦਾ, ਉਹ ਕਹਿੰਦਾ ਮਨਾ ਬੇਈਮਾਨੀ ਦੀ ਨਾ ਖਾ। ਉਹ ਮਨ ਨੂੰ ਸਮਝਾਉਂਦਾ ਨਾ ਗੁਰੂ ਦਾ ਗਿਆਨ, ਬੇਈਮਾਨੀ ਨਹੀਂ ਕਰਨੀ, ਹੱਕ ਨਹੀਂ ਖਾਣਾ ਕਿਸੇ ਦਾ, ਕਿਸੇ ਨਾਲ ਠੱਗੀ ਨਹੀਂ ਕਰਨੀ। ਇਹ ਗੁਰੂ ਦਾ ਗਿਆਨ। ਇਹਨੂੰ ਸਤਿਗੁਰੂ ਦੀ ਬਾਣੀ ਦਾ ਇੱਕ ਹੋਰ ਪ੍ਰਮਾਣ ਤੁਹਾਡੇ ਸਾਹਮਣੇ ਰੱਖਾਂ, ਜਿੱਥੇ ਮਹਾਰਾਜ ਕਹਿੰਦੇ ਗਿਆਨ ਕਿਉਂ ਜ਼ਰੂਰੀ ਹੈ, ਗਿਆਨ ਕਾਹਦੇ ਵਾਸਤੇ ਹੈ? ਗਿਆਨ ਇਸ ਵਾਸਤੇ ਨਹੀਂ ਵੀ ਮੈਂ ਧਾਰਮਿਕ ਗ੍ਰੰਥਾਂ ਦਾ ਸਹਾਰਾ ਲੈ ਕੇ ਕਿਸੇ ਬੰਦੇ ਨੂੰ ਨੀਵਾਂ ਦਿਖਾ ਸਕਾਂ। ਇਹ ਵੀ ਹੁੰਦਾ ਨਾ ਵੀ ਮੈਂ ਚਾਰ ਪੰਕਤੀਆਂ ਜੇ ਪੜ੍ਹ ਲਈਆਂ ਤੇ ਮੈਂ ਇਸ ਕਰਕੇ ਪੜ੍ਹੀਆਂ ਨੇ ਵੀ ਮੇਰੇ ਸਾਹਮਣੇ ਕੋਈ ਬੋਲੇ ਤੇ ਮੈਂ ਉਹਨਾਂ ਚਾਰ ਪੰਕਤੀਆਂ ਨੂੰ ਸੁਣਾ ਕੇ ਅਗਲੇ ਨੂੰ ਨੀਵਾਂ ਦਿਖਾ ਸਕਾਂ।
ਮੈਂ ਚਾਰ ਗੱਲਾਂ ਕਰਕੇ ਲੋਕਾਂ ਦੇ ਵਿੱਚ ਇਹ ਆਪਣੀ ਛਵੀ ਬਣਾ ਸਕਾਂ, ਮੇਰੇ ਵਰਗਾ ਵਿਦਵਾਨ ਕੋਈ ਨਹੀਂ। ਮੈਂ ਚਾਰ ਗੱਲਾਂ ਗ੍ਰੰਥਾਂ ਦੀਆਂ ਆਪਣੇ ਮਨ ਦੇ ਵਿੱਚ ਰੱਟੇ ਮਾਰ ਕੇ ਤੇ ਜਦੋਂ ਮੈਂ ਲੋਕਾਂ ਵਿੱਚ ਬੈਠਾ ਤੇ ਮੇਰੀ ਵਾਹ ਵਾਹ ਹੋ ਜੇ ਵੀ ਵਾਹ ਬੰਦਾ ਤੇ ਇਹ ਹੈ, ਇਸ ਵਾਸਤੇ ਗਿਆਨ ਨਹੀਂ। ਗਿਆਨ ਕਾਹਦੇ ਵਾਸਤੇ ਪੜ੍ਹਨਾ ਮਹਾਰਾਜ? ਗਿਆਨ ਕਾਹਦੇ ਵਾਸਤੇ ਬੰਦੇ ਕੋਲ ਹੋਣਾ ਚਾਹੀਦਾ? ਜਿਹੜਾ ਦੁਨੀਆਵੀ ਗਿਆਨ ਹੈ ਨਾ, ਇਹਨੂੰ ਮਹਾਰਾਜ ਨੇ ਕਿਹਾ ਪੜ ਪੜ ਗੱਡੀ ਲੱਦੀਐ, ਪੜ ਪੜ ਪੜੀਐ ਸਾਧ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਦ, ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ, ਪੜੀਐ ਜੇਤੇ ਆਰਜਾ, ਪੜੀਐ ਜੇਤੀ ਸਾਸ, ਨਾਨਕ ਲਿਖੈ ਏਕ ਗੱਲ ਹੋਰ ਹਉਮੈ ਝਕਣਾ। ਜੇ ਤੂੰ ਬਹੁਤੀ ਨਹੀਂ ਗੱਲਾਂ ਸਿਰਫ ਦਿਖਾਵੇ ਵਾਸਤੇ ਕੀਤੀਆਂ ਨੇ, ਬਿਲਕੁਲ ਬੇਕਾਰ ਹੈ। ਤੇ ਮਹਾਰਾਜ ਗਿਆਨ ਕਾਹਦੇ ਵਾਸਤੇ ਇਕੱਠਾ ਕਰਨਾ? ਤੇ ਸਤਿਗੁਰੂ ਦੀ ਬਾਣੀ ਕਹਿੰਦੀ ਗਿਆਨ ਇਕੱਠਾ ਕਰਨਾ ਮਨ ਸਮਝਾਵਨ ਕਾਰਨ ਹੈ, ਕਛੁਕ ਪੜੀਐ ਗਿਆਨ। ਮਨ ਨੂੰ ਸਮਝਾਉਣ ਦੇ ਵਾਸਤੇ, ਮਨ ਨੂੰ ਆਪਣੇ ਕਾਬੂ ਦੇ ਵਿੱਚ ਰੱਖਣ ਦੇ ਵਾਸਤੇ ਗਿਆਨ ਇਕੱਠਾ ਕਰਨਾ ਹੈ। ਇਸ ਵਾਸਤੇ ਗਿਆਨ ਦਾ ਹੋਣਾ ਜ਼ਰੂਰੀ ਹੈ। ਸਤਿਗੁਰੂ ਨੇ ਇੱਥੇ ਸਾਨੂੰ ਸਮਝਾਇਆ, ਮਹਾਰਾਜ ਕਹਿੰਦੇ ਗਿਆਨ ਦਾ ਗੋਲਾ, ਜਦੋਂ ਇਹ ਤੋਪ ਦਾ ਗਿਆਨ ਦਾ ਗੋਲਾ ਮੈਂ ਆਪਣੇ ਅੰਦਰ ਚੜਾਇਆ ਨਾ, ਇੱਕੋ ਚੋਟ ਦੇ ਨਾਲ, ਇੱਕੋ ਗੋਲੇ ਦੇ ਨਾਲ ਜਿਹੜੀ ਸਾਰੀ ਅੰਦਰ ਦੀ ਬੈਠੀ ਹੋਈ ਫੌਜ ਸੀ ਉਹ ਤਬਾਹ ਹੋ ਗਈ। ਅੱਗੇ ਹੈ ਜੀ, ਸੰਤੋ ਸਤ ਸੰਤੋਖ ਲੈ ਲੜਨੇ ਲਾਗਾ, ਤੋਰੇ ਦੋਏ ਦਰਵਾਜ਼ੇ। ਮੈਂ ਆਪਣੇ ਜੀਵਨ ਦੇ ਅੰਦਰ ਸੱਤ ਤੇ ਸੰਤੋਖ ਦੇ ਦੋ ਸਹਾਰੇ ਲਏ। ਸੱਤ ਤੇ ਸੰਤੋਖ ਦੇ ਦੋ ਸਹਾਰੇ ਲੈ ਕੇ ਜਿਹੜੇ ਦੋ ਦਰਵਾਜ਼ੇ ਸੀ, ਹੁਣ ਦੋ ਦਰਵਾਜ਼ੇ ਕਿਹੜੇ ਸੀ? ਜਿਹੜੇ ਆਪਾਂ ਉੱਪਰ ਜਦੋਂ ਪਹਿਲਾ ਪਦਾ ਵਿਚਾਰਿਆ ਉਹਦੇ ਵਿੱਚ ਅਸੀਂ ਇਹ ਜ਼ਿਕਰ ਕੀਤਾ, ਕਾਮ ਕਿਵਾਰੀ ਸੁਖ ਦੁਖ ਦਰਬਾਨੀ ਪਾਪ ਪੁੰਨ ਦਰਵਾਜ਼ੇ। ਜਿਹੜੇ ਮੇਰੇ ਅੰਦਰ ਦਰਵਾਜ਼ੇ ਸੀ ਨਾ, ਤੇ ਮੈਂ ਸੱਤ ਤੇ ਸੰਤੋਖ ਨੂੰ ਲੈ ਕੇ ਅੰਦਰ ਲੱਗ ਗਿਆ ਲੜਨ ਦੇ ਵਾਸਤੇ ਆਪਣੇ ਅੰਦਰ, ਬਾਹਰ ਨਹੀਂ। ਮੇਰੇ ਮਨ ਨੇ, ਚੰਗੇ ਮਨ ਨੇ ਸੱਤ ਤੇ ਸੰਤੋਖ ਦੇ ਦੋ ਸਹਾਰੇ ਲਏ, ਦੋ ਸਹਾਰੇ ਲੈ ਕੇ ਆਪਣੇ ਅੰਦਰ ਲੜਨਾ ਸ਼ੁਰੂ ਕੀਤਾ ਤੇ ਲੜਦਿਆਂ ਲੜਦਿਆਂ ਜਿਹੜੇ ਦੋ ਦਰਵਾਜ਼ੇ ਸੀ ਉਹਨਾਂ ਨੂੰ ਤੋੜ ਦਿੱਤਾ। ਤੇ ਇਹ ਕਿੱਦਾਂ ਵਰਤਿਆ ਜੀ ਸਾਰਾ ਕੁਝ? ਕੋਈ ਬੰਦਾ ਕਵੇ ਮੈਂ ਕੀਤਾ, ਨਹੀਂ। ਸਾਧ ਸੰਗਤ ਔਰ ਗੁਰ ਕਿਰਪਾ ਤੇ ਪਕੜਿਓ ਗੜ ਕੋ ਰਾਜਾ। ਜਿਹੜਾ ਗੜ ਦਾ ਰਾਜਾ ਸੀ, ਇੱਕ ਤੇ ਮੈਂ ਸਤ ਸੰਗਤ ਕੀਤੀ। ਸਤ ਸੰਗਤ ਦਾ ਮਤਲਬ ਚੰਗੇ ਗੁਣਾਂ ਦੀ ਸੰਗਤ ਮੇਰੇ ਮਨ ਨੇ ਕੀਤੀ। ਇਹ ਚੰਗੇ ਗੁਣ ਮੇਰੇ ਅੰਦਰ ਫੌਜ ਬਣ ਕੇ ਤਿਆਰ ਹੋਏ ਤੇ ਇਹਨਾਂ ਫੌਜ ਦੇ ਸਦਕਾ ਤੇ ਗੁਰੂ ਦੀ ਕਿਰਪਾ ਦੀ ਬਖਸ਼ਿਸ਼ ਸਦਕਾ ਜਿਹੜਾ ਰਾਜਾ ਮੇਰੇ ਜੀਵਨ ਦੇ ਅੰਦਰ ਖਲਬਲੀ ਬਣਾ ਕੇ ਬੈਠਾ ਸੀ, ਉਹਨੂੰ ਮੈਂ ਪਕੜ ਲਿਆ, ਆਪਣੇ ਕਾਬੂ ਦੇ ਵਿੱਚ ਕਰ ਲਿਆ।
ਅੱਗੇ ਹੈ, ਭਗਵੰਤ ਭੀਰ ਸਕਤ ਸਿਮਰਨ ਕੀ, ਕਟੀ ਕਾਲ ਕੀ ਫਾਂਸੀ। ਪਰਮਾਤਮਾ ਦੀ ਕਿਰਪਾ ਦੇ ਸਦਕਾ ਮੈਂ ਕੀ ਕੀਤਾ? ਸਿਮਰਨ ਕਰਕੇ ਜਿਹੜੀ ਮੌਤ ਦਾ ਡਰ ਸੀ ਮੇਰੇ ਜੀਵਨ ਦੇ ਅੰਦਰ, ਉਹ ਮੈਂ ਖਤਮ ਕਰ ਦਿੱਤਾ ਤੇ ਦੁਨੀਆ ਦਾ ਡਰ ਪਾਸੇ ਕਰ ਦਿੱਤਾ। ਦਾਸ ਕਬੀਰ ਚੜਿਓ ਗੜ ਉੱਪਰ, ਰਾਜ ਲਿਓ ਅਬਿਨਾਸੀ। ਭਗਤ ਕਬੀਰ ਸਾਹਿਬ ਕਹਿੰਦੇ, ਹੁਣ ਮੈਂ ਆਪਣੇ ਕਿਲੇ ਦੇ ਉੱਪਰ ਹਾਵੀ ਹੋ ਗਿਆ। ਮੇਰਾ ਕਿਲਾ, ਮੈਂ ਆਪਣੇ ਕਿਲੇ ਦੇ ਉੱਪਰ ਹਾਵੀ ਹੋ ਗਿਆ ਤੇ ਮੈਂ ਉਹਦਾ ਰਾਜ ਪ੍ਰਾਪਤ ਕਰ ਲਿਆ। ਇਹਨੂੰ ਕਹਿੰਦੇ ਜਿੱਤ। ਸਾਡੇ ਸਰੀਰ ਦੇ ਉੱਪਰ ਸਾਡੇ ਆਪਣੇ ਮਨ ਦਾ ਰਾਜ ਹੋਣਾ, ਇਹਨੂੰ ਕਹਿੰਦੇ ਜਿੱਤ। ਇਹਨੂੰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ, ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾਕੈ, ਜਾ ਕਾ ਸਤਿਗੁਰ ਪੂਰਾ। ਇਹ ਹੈ ਅਸਲ ਦੇ ਵਿੱਚ ਜਿੱਤ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।